ਅੱਡ ਜਾ ਪਤਾ ਲੱਗ ਜੂ ਕਿੰਨਾ ਕਿੰਨਾ। ਉਹ ਦੇਖੋ, ਉਹ ਦੇਖੋ ਕਿੱਦਾਂ ਪਾਣੀ ਟੱਪ ਰਿਹਾ। ਆਹ ਦੇਖੋ, ਪਾਣੀ ਪਾਣੀ ਹੁੰਦਾ ਚਾਰੇ ਪਾਸੇ। ਹਾਂ, ਲੈ ਵੀ ਪਾਣੀ ਕੱਢਤਾ, ਪਾਣੀ ਬਹੁਤ ਹੋ ਗਿਆ ਹੁਣ ਇੱਥੇ। ਅੱਜ ਮੋਟਰ ਤੇ ਸੰਡੇ ਮਨਾਇਆ ਜਾ ਰਿਹਾ, ਬਹੁਤ ਦਿਨ ਬਾਅਦ ਅੱਜ ਸ਼ਰਧਾਈ ਬਣਾਈ ਜਾ ਰਹੀ ਹੈ ਤੇ ਮੇਲੇ ਲੱਗ ਰਹੇ ਨੇ, ਦੂਰ ਦੂਰ ਤੋਂ ਬੰਦੇ ਆ ਰਹੇ ਨੇ। ਮਹੀਨਾ ਹੋ ਗਿਆ, ਲੱਖ ਲੱਖ ਵੀ ਆ ਗਏ ਨੇ।
ਸਰ
ਬਾਕੀ ਪਰਿਵਾਰ ਬਹੁਤ ਵੱਡਾ। ਦੇਖੋ ਮੋਟਰਸਾਈਕਲ ਕਿੱਦਾਂ ਲਾਈਨਾਂ ਲੱਗੀਆਂ ਹੋਈਆਂ। ਰੌਣਕਾਂ ਤਾਂ ਹੀ ਲੱਗਦੀਆਂ ਜੇ ਬੰਦੇ ਇਕੱਠੇ ਹੋਣ। ਤੇ ਤੁਹਾਨੂੰ ਕੱਲੀ ਕੱਲੀ ਚੀਜ਼ ਦਿਖਾਉਂਦਾ ਤਾਂ ਤੁਹਾਨੂੰ ਪਤਾ ਲੱਗਣਾ। ਇੱਧਰ ਜੀ ਆ ਦੇਖੋ, ਕਿਆ ਕਹਿੰਦੇ, ਕੁੰਡੀ ਆ ਗਈ, ਕੁੰਡੀ ਚ ਨੂੰ ਗਲੀ ਹੋ ਗਈ।
ਇਹ ਦੂਈ ਆ ਪਹਿਲਾਂ ਪੁਰਾਣੀ ਸੀ।
ਅੱਛਾ, ਥੱਲੇ ਰੱਖਣੀ ਆ। ਧੋ ਦੇ ਯਾਰ, ਆ ਦੇਖੋ ਵਿੱਚ ਮੱਕੜੀ ਫਿਰਦੇ ਆ, ਚੰਗੀ ਤਰ੍ਹਾਂ ਧੋ ਯਾਰ।
ਉਹ ਚੰਗੀ ਨਹੀਂ ਧੋਣਾ ਆ, ਟਿੱਡੀਆਂ ਦੀਆਂ ਸਾਰੀਆਂ ਟਿੱਡੀਆਂ ਦੀਆਂ, ਮੱਕੜੀ ਨਹੀਂ ਟਿੱਡੀ।
ਲੁੱਟ ਲੋ, ਲੁੱਟ ਲੋ ਸੇਵਾ, ਲੁੱਟ ਲੋ ਸੇਵਾ। ਹੂੰ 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 ਤੇ ਧੋ ਰਿਹਾ ਹੁਣ ਕੱਲੀ ਕੱਲੀ ਚੀਜ਼। ਮੈਂ ਤਾਂ ਵੈਸੇ ਮੈਂ ਬਹੁਤ ਵਾਰੀ ਦੱਸ ਲਿਆ। ਹੁਣ ਤਾਂ ਮੌਸਮ ਵੀ ਠੰਡਾ ਹੋਇਆ ਹੋਇਆ ਤੇ ਸਰਦਾਈ ਵੀ ਠੰਡੀ, ਠੰਡ ਨੂੰ ਠੰਡ ਮਾਰਦੀ ਕਹਿੰਦੇ। ਠੀਕ ਆ ਬਾਈ।
ਠੰਡਾ।
ਹੂੰ
ਕਰ ਸਕਿਆ ਉਹਦੇ ਨਾਲ ਮਾੜਾ ਜਿਹਾ, ਉਹ ਸੀਗਾ ਕਪਿਲ ਸ਼ਰਮਾ, ਕਿਸੇ ਤੇ ਗਾਇਆ ਨਹੀਂ ਗਿਆ ਉਹਦਾ ਵੀ।
ਲਓ ਬਾਈ, ਲਾ ਬਈ, ਆ ਬਈ, ਆ ਬਈ, ਇਹ ਪੱਖਾ ਬੰਦ ਕਰੀਏ। ਬਾਕੀ ਹੁਣ ਸਾਰੇ ਬੰਦੇ ਨੂੰ ਮਿਲਾਉਂਦਾ। ਓ ਬਾਈ ਆ, ਓਏ ਬਾਈ, ਮਾੜਾ ਗੱਲਾਂ ਬਾਤਾਂ ਕਰ ਲੈ, ਬਾਅਦ ਚ ਬੰਦ ਕਰ ਲਓ ਮਾੜਾ ਜਿਹਾ।
ਜਿਹੜਾ ਬਸ
ਬਾਬਾ ਜੀ ਬੈਠੇ ਨੇ, ਇਹ ਦੂਜੇ ਬਾਬਾ ਜੀ ਇੱਧਰ ਭੈਣੀ ਵਾਲੇ ਬਾਬਾ ਜੀ।
ਇਹ ਪੈਣੀ ਵਾਲੇ,
ਬਾਬਾ ਜੀ ਮਾੜਾ ਬੋਲ ਕੇ ਦਿਖਾਇਓ ਕਿਵੇਂ ਉਹ ਇਹ ਜਿਹੜੀ ਹਰੇਕ ਗੱਲ ਦੇ ਨਾਲ ਕਿਆ ਕਰ ਮੜੀ ਕਰ ਕਰ ਮੜੀ ਸੰਗ ਲਾ ਕੇ ਦਿਖਾਓ।
ਇਹ ਪੈਣੀ ਵਾਲੇ ਨੇ।
ਲੱਕ ਤੂੰ ਲਾ ਕੇ ਦਿਖਾ ਲੱਕੀ, ਲਾਈ ਮੜੀ ਸੰਗ।
ਲੱਕੀ ਬਾਈ
ਜੀ ਬਾਬਾ ਜੀ
ਹਾਂ, ਲਾਈ ਮੜੀ ਜੀ। ਬਾਬਾ ਜੀ, ਇਹ ਹਰੇਕ ਗੱਲ ਨੂੰ ਕਰਵਾ। ਬਰਫ ਆ, ਬਰਫ ਆ ਗਈ ਅੱਜ। ਤੇ ਇੱਧਰ ਸੁੱਖਾ ਜੀ ਨੇ। ਉਹ ਸੁੱਖੇ, ਏਸੀ ਖੋਲ ਕੇ ਚੇਂਜ ਕਰਨਾ।
ਹਾਂਜੀ, ਕਰ ਦਾਂਗੇ।
ਕਿਆ ਪੈਸੇ ਪੂਸੇ ਉਹਦੇ?
ਊਂ ਤਾਂ ਅਸੀਂ ਲੈਂਦੇ ਆ ਬਾਈ ਪੰਦਰਾਂ ਕੁ ਸੌ, ਤੇਰੇ ਵਾਸਤੇ ਅਠਾਰਾਂ ਸੌ।
ਹਾਂ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਦੋ ਹਜ਼ਾਰ ਦਊਂਗਾ, ਪਰ ਗੈਸ ਨਾ ਨਿਕਲੇ।
ਲਿਆਓ ਵੀ ਪਾਣੀ ਲਿਆ ਕੇ ਦੇ।
ਜੇ ਗੈਸ ਨਿਕਲ ਗਈ ਤੈਨੂੰ
ਬਸ ਗੈਸ ਨਹੀਂ ਨਿਕਲਦੀ।
ਗੈਸ
ਫੜ ਲੈ
ਗੈਸ ਮੈਂ ਪਾਉਂਗਾ,
ਨਾ ਪਾਉਣੀ ਪੈ ਜਾਵੇ ਬਸ।
ਗੈਸ ਨਾ।
ਮੈਂ ਪਾਉਂਗਾ, ਮੈਂ ਪਾਉਂਗਾ, ਪੱਲੇ ਤੇ ਪਾਉਂਗਾ।
ਬਸ ਠੀਕ ਹੈ, ਤੈਨੂੰ ਦੇ ਦੂੰਗਾ ਅੱਠ ਸੌ ਰੁਪਏ ਫਿਰ ਆ ਜਾ ਫਿਰ।
ਠੇਕੇ ਤੇ ਆਉਣ ਦੇਣੀ ਇਹਨੇ।
ਹੈਂ, ਹਾਂ, ਰਾਤ ਵਾਲੀ ਸਰਦਾਈ ਹੈ ਇਹ, ਇਹ ਰਾਤ ਵਾਲੀ ਸਰਦਾਈ ਆ।
ਲਗਾ ਕੇ ਆਉਂਦੇ ਲੱਗੀ ਜਾਣੀ।
ਇਹ ਇਹ ਪਾ ਕੇ ਤਾਂ ਭਾਈ ਬਣਨੀ ਆ।
ਬਾਬਾ ਜੀ ਇੱਧਰ ਲੱਗੇ ਨੇ ਸਰਦਾਈ ਸ਼ੁਰੂ ਕਰਨ। ਸਭ ਤੋਂ ਪਹਿਲਾਂ ਵਿੱਚ ਪਾਏ ਜੀ ਆਪਾਂ ਨੇ ਖਸ ਖਸ
ਬਸ ਬਸ।
ਇਹ 'ਚ ਜੋ ਜੋ ਸਮਾਨ ਪੈਂਦਾ ਸਾਰਾ ਦੱਸੂਗਾ ਮੈਂ।
ਮਗਜ।
ਪੁਰਾਣਾ ਟਾਈਮ ਬਾਰੇ ਪੁਰਾਣਾ ਟਾਈਮ video ਸ਼ੁਰੂ ਕਰਦਾ, ਪਹਿਲਾਂ ਕਰਦਾ ਹੁੰਦਾ ਸੀ।
ਹਾਂ, ਅੱਜ
ਇਹ ਹਾਂ, ਇਹ 'ਚ ਜੋ ਜੋ ਸਮਾਨ ਪੈਂਦਾ ਸਾਰਾ ਸਾਰਾ ਦੱਸੂਗਾ।
ਅੱਜ ਮੇਰਾ ਪੁਰਾਣਾ ਜਿਹੜਾ ਪੈਟ ਡਾਇਲੌਗ ਉਹ ਲੱਖੀ ਦੇ ਲੱਖੀ ਤੇ ਕਰਾਉਂਦੇ ਆ। ਲੱਖੀ ਚ ਲੱਖੀ ਦੱਸੀ
ਲਓ ਜੀ, ਕਰਦੇ ਆ ਸ਼ੁਰੂ ਹੁਣ।
ਕਿਹੜਾ?
ਜਿਹੜਾ ਖਾਣੇ।
ਅੱਜ ਵਾਲਾ।
ਹਾਂ, ਕਰੀ ਕਿੱਦਾਂ ਕਰਦਾ ਹੁੰਦਾ ਮੈਂ?
ਸਾਰਾ ਆ ਨਹੀਂ ਦਿਮਾਗ 'ਚ ਬਾਅਦ ਆਉਣਾ।
ਉਹ ਤੰਨਾ ਤੰਨਾ ਹੈਗਾ।
ਆਪਾਂ ਘਰ ਦੇ ਵਿੱਚ ਸਿੱਧਾ ਹੀ।
ਕਿਵੇਂ ਬਣਾ ਸਕਦੇ ਆ?
ਹਾਂ
ਹਾਂ, ਵੀ ਜੋ ਜੋ ਸਮਾਨ ਪੈਂਦਾ ਤੁਹਾਨੂੰ ਮੈਂ ਸਾਰਾ ਦੱਸੂਗਾ ਕੀ ਕਰਕੇ।
ਹੂੰ
ਬਣੇ ਰਹੋ।
ਨਵੇਂ ਤਰੀਕੇ ਨਾਲ ਬਣਾਈ ਗਈ ਸ਼ਰਧਾਈ।
ਅੱਜ ਤੁਹਾਨੂੰ ਦੱਸੂਗਾ ਮੈਂ ਸ਼ਰਦਾਈ ਕਿੱਦਾਂ ਬਣਾਈ ਜਾਂਦੀ ਹੈ, ਇਹਦੇ ਵਿੱਚ ਜੋ ਜੋ ਸਮਾਨ ਪੈਂਦਾ ਤੁਹਾਨੂੰ ਮੈਂ ਸਾਰਾ ਦੱਸੂਗਾ। ਤੇ ਕਰਦੇ ਹਾਂ ਸ਼ੁਰੂ ਆਪਾਂ ਸ਼ਰਦਾਈ ਬਣਾਉਣੀ। ਬਾਈ ਇਹਨਾਂ ਨੇ ਮੇਰਾ ਕੁਝ ਮਜ਼ਾਕ ਖੜਾਉਣਾ ਜਦ ਮੈਂ ਕਿਤੇ ਜਾਣਾ।
ਨਹੀਂ ਨਹੀਂ, ਮਜ਼ਾਕ ਨਹੀਂ
ਅੱਜ ਆਪਾਂ ਕਰਾਂਗੇ ਕ੍ਰਿਕਟ ਕਿੱਦਾਂ ਖੇਲਿਆ ਜਾਂਦਾ, ਅੱਜ ਵੀ ਪੈਗ ਕਿੱਦਾਂ ਬਣਾਇਆ ਜਾਂਦਾ। ਮੈਂ ਕੋਈ ਨਾ
ਬਾਈ, ਪੈਕੇਜ ਦੀ ਗੱਲ ਨਹੀਂ ਹੋਈ ਕਦੇ।
ਹੂੰ, ਪੈਗ ਜਿਹੜਾ ਤੂੰ ਯਾਰ ਫੇਰ ਤੁਹਾਡੀ ਪੁੱਠੀ ਸੋਚ ਵਾਲੀ। ਅਹ ਇੱਕ ਨਾਲ ਪਾਠ ਵੀ ਲਾ ਲਓ ਬਾਈ ਜੀ, ਨਾਲ ਜਪਜੀ ਸਾਹਿਬ ਦਾ ਪਾਠ ਜਾਂ
ਲਾ ਲਓ, ਲਾ ਲਓ ਬਾਹਰ।
ਫੋਨ ਮੋਬਾਈਲ ਪਰ ਲਾ ਲੈ,
ਆ ਜਾਂਦੀ।
ਉਹ ਲਾ ਲੈ ਚੌਪਈ ਸਾਹਿਬ, ਚੌਪਈ ਸਾਹਿਬ ਦਾ ਪਾਠ ਲਾਓ ਵੀ ਨਾਲ। ਸਭ ਤੋਂ ਪਹਿਲਾਂ ਆਪਾਂ ਕਿਆ ਕਹਿੰਦੇ ਹੁੰਦੇ ਆ, ਖਸਖਸ ਰਗੜਾਂਗੇ। ਇਹ ਜਦ ਤੱਕ ਬਰੀਕ ਨਹੀਂ ਹੁੰਦੀ ਹੈਗੀ ਜਦ ਤੱਕ ਘੋਟਾ ਚੱਲੂਗਾ।
ਕਿਹੜਾ ਮਾਰੇਗੀ?
ਲਓ ਜੀ, ਹੁਣ ਆਪਾਂ ਨੇ ਪਾਤੇ ਵਿੱਚ ਮਗਜ, ਦੇਖੋ ਵਿੱਚ ਦਿਖਦੇ ਹੋਣੇ ਮਗਜ ਪਾਤੇ।
ਪਹਿਲਾਂ ਆਪਾਂ ਨੇ ਇਹ 'ਚ ਮਗਜ ਤੇ ਕਾਲ- ਮ- ਇਲਾਇਚੀਆਂ ਪਾ ਲਈਆਂ।
ਲਓ ਜੀ, ਕਾਲੀ ਮਿਰਚ, ਇਲਾਇਚੀਆਂ ਪਾ, ਇਲਾਇਚੀ ਪਾਤੀ, ਹਰੀ ਇਲਾਇਚੀ ਵੀ, ਹਰੀ ਇਲਾਇਚੀ ਪੈ ਗਈ,
ਇਲਾਇਚੀ ਵੀ ਪੈ ਲਈ, ਮਗਜ ਵੀ ਪੈ ਲਿਆ।
ਮੈਨੂੰ ਦੇ ਉਹਦਾ ਡਾਇਲੌਗ ਦੇਗਾ ਮਾਂ ਦੇ ਦੋ।
ਮਗਜ ਵੀ ਪੈ ਲਏ, ਕਾਲੀ ਮਿਰਚ ਪੈ ਗਈ, ਤਿੰਨ ਚਾਰ ਚੀਜ਼ਾਂ ਪੈ ਗਈਆਂ ਬਾਈ।
ਚਾਰ ਪੈ ਗਏ।
ਲਓ ਜੀ, ਹੁਣ ਬਾਕੀ ਦਾ ਸਮਾਨ ਵੀ ਪਾਤਾ ਆਪਾਂ ਨੇ, ਅਹ ਬਦਾਮ, ਸੌਂਫ ਤੇ ਪੱਤੇ ਉਹ ਦਿਖਾਈ ਬਾਈ, ਗੁਲਾਬ ਵਾਲੇ ਪੱਤੇ ਆ ਵਿੱਚ ਗੁਲਾਬ ਵਾਲੇ ਪੱਤੇ ਹੀ ਪਏ ਆ। ਬਾਕੀ ਵੈਸੇ ਮੈਂ ਇੱਕ ਵੀਡੀਓ ਬਣਾਈ ਪਾ ਕੇ ਬਣਾ ਕੇ ਪਾਈ ਸੀ ਪ੍ਰੋਪਰ, ਜੇ ਤੁਸੀਂ ਹੋਰ ਸਰਚ ਕਰ ਲਿਓ how to make sardai, ਲਾਈਵ ਚੱਲੀ ਜਾਂਦਾ ਵਿੱਚ।
live ਬੰਦ ਕਰਤਾ। ਕਮੈਂਟ ਤਾਂ ਪੜ੍ਹਿਆ ਯਾਰ ਬਾਈ।
ਲਓ ਜੀ, ਕਾਕਾ ਜੀ ਬਰਫ਼ ਭੰਨਣ ਲੱਗੇ ਹਨ। ਬਰਫ਼ ਘੱਟੇ ਰੱਖਿਓ ਯਾਰ, ਮੇਰਾ ਗਲਾ ਥੋੜਾ ਜਿਹਾ ਖਰਾਬ।
ਉਹ ਵੀ ਕਰਦੇ ਹੁਣ ਲਾਈਵ
ਤਾਂ ਹੀ ਮੈਂ ਦੋ ਹੀ ਕਿਹਾ।
ਮੈਂ ਕਿਹਾ ਜ਼ਿਆਦਾ ਹੋ ਜਾਣੀ ਬਰਫ਼ ਯਾਰ, ਮੌਸਮ ਪਹਿਲੇ ਠੰਡਾ ਯਾਰ, ਮੌਸਮ ਠੰਡਾ।
ਥੋੜੀ ਘੱਟ ਪਾ ਰਿਹਾ, ਆਪਾਂ ਕਿਹੜੇ ਸਾਰੀ ਪਾਉਣੀ ਆ।
ਬਾਬਾ ਜੀ ਨੇ ਸਾਰੇ ਸਮਾਨ ਵਿੱਚ ਪਾ ਚੁੱਕੇ ਆ, ਰਗੜਾ ਚੱਲ ਰਿਹਾ।
ਆ ਲੈ ਆ ਗਿਆ
ਸੰਗਤ ਆ ਚੁੱਕੀਆਂ ਨੇ, ਸੰਗਤਾਂ ਬੜੀਆਂ ਬੜੀਆਂ ਸੰਗਤਾਂ ਆ ਚੁੱਕੀਆਂ ਨੇ। ਇੱਧਰ ਹੁਣ ਕਾਕੇ ਦੀ ਡਿਊਟੀ ਲੱਗ ਚੁੱਕੀ ਆ, ਕਾਕਾ ਰਗੜ ਰਹੇ ਨੇ।
ਨਾਲ ਹੀ ਕਰੇ। ਮੈਂ ਕਹਿੰਦਾ ਮੋਟਰ ਨੂੰ ਪੀ ਰਿਹਾ ਹੋਇਆ।
ਰੂਹ ਲਾਤੀ ਪੂਰੀ, ਹੁਣ ਨਾ ਛੱਡੋ। ਦੇਖੀ ਤਾਂ ਨਾ ਵਿੱਚੇ ਵੜ ਗਿਆ ਕਾਕੇ। ਕਾਕਾ ਥੱਕ ਗਿਆ ਹੁਣ, ਮੜਿਆ ਵੀ ਲੱਗ ਜਾ,
ਕਾਕੇ ਹਟ ਗਿਆ ਹੁਣ ਮੈਂ ਕੱਲ ਤਾਂ ਬਹੁਤ ਮਿਹਨਤ ਕਰੀ ਹੈ, thank you.
ਲੈ ਬਈ, ਕੋਈ ਗੱਲ ਨਹੀਂ ਆਈ।
ਦੂਰ ਹੋ ਜਾ ਕੇ ਬੰਦ ਪਈ ਹੁਣ।
ਗਾੜੀ ਵਾਲਾ ਕੌਣ ਆ ਗਿਆ?
ਪਰਮੇਸ਼ਰ ਆ ਗਿਆ,
ਪਰਮੇਸ਼ਰ ਆ ਗਏ ਨੇ, ਬੜੀਆਂ ਬੜੀਆਂ ਗੱਡੀਆਂ ਵਾਲੇ ਆ ਗਏ ਬਾਈ, ਬੜੀਆਂ ਬੜੀਆਂ ਗੱਡੀਆਂ ਵਾਲੇ।
ਪਰਮੇਸ਼ਰ ਆ ਗਿਆ ਭਾਈ। ਮੈਨੂੰ ਆਏ ਆਏ ਤੇ ਚੱਲਿਆ ਨਹੀਂ ਇਹ ਆਏ।
ਪਰਮੇਸ਼ਰ ਜੀ ਪੁੱਜ ਗਏ ਨੇ ਬਾਈ।
ਮੇਰਾ ਮੋਟਰ ਮੇਰਾ ਮੋਟਰ ਕਰ ਦੇ ਠੀਕ।
ਕੋਈ ਨਹੀਂ ਕੋਈ ਨਹੀਂ, ਖੜਨ ਇੱਥੇ ਖੜ ਜਾਣਾ ਇੱਦਾਂ ਹੀ, ਅੱਗੇ ਕਰ ਲਾਂਗੇ ਫਿਰ ਬਾਅਦ ਚ। ਪਰਮੇਸ਼ਰ ਜੀ ਆ ਗਏ ਨੇ ਬਾਈ ਜੀ, ਪਰਮੇਸ਼ਰ ਸਾਡੀ ਮੋਟਰ ਤੇ ਅੱਜ। ਜਦ ਮੈਂ ਕਹਿੰਦਾ ਪਰਮੇਸ਼ਰ ਜੀ, ਦੋ ਤਿੰਨ ਥੱਲੇ ਕਮੈਂਟ ਆਏ ਹੁੰਦੇ ਆ, ਪਤਾ ਕਾਹਦੇ? ਕਹਿੰਦੇ ਪਰਮੇਸ਼ਰ ਦਰਬਾਰ ਜਾ ਕੇ ਆਓ, ਪਰਮੇਸ਼ਰ ਦਰਬਾਰ ਢੱਡਰੀਆਂ ਵਾਲੇ ਦੇ ਜਾ ਕੇ ਆਓ ਕਹਿੰਦਾ।
ਹੋਰ
ਐਨ ਵਧੀਆ ਵਧੀਆ। ਲਓ ਭਾਈ, ਤੁਹਾਨੂੰ ਪਰਮੇਸ਼ਰ ਨੂੰ ਬੁਲਾਈਏ, ਤੁਸੀਂ ਕਹਿੰਦੇ ਪਰਮੇਸ਼ਰ ਨੂੰ ਮਿਲਣਾ।
ਓ ਯੈਸ ਮੇਰਾ ਬ్రో।
ਸਿੱਧਾ ਪਰ।
ਆ ਜਾਓ ਯਾਰ, ਅਸੀਂ ਕਦੋਂ ਦੀ ਵੇਟ ਫੋਰ it ਕਰ ਰਹੇ ਹਾਂ ਤੇਰੀ।
ਅਰੇ
ਆ ਜਾਓ ਭਾਈ, ਅਸੀਂ ਤੁਹਾਨੂੰ ਵੀ ਉਡੀਕਦੇ ਆ। ਜਿੰਨਾ ਲੇਟ ਕਰਾਇਆ ਤੁਸੀਂ ਕਰਾਇਆ ਇਹ।
ਆ ਲੈ ਕੱਲਾ ਕੱਪੜਾ।
ਕਿਹੜਾ ਕੱਪੜਾ ਲੈਂਦਾ?
ਪਾਣੀ ਲਿਆਓ ਪਾ ਕੇ ਇਹਨੂੰ ਕੱਢ ਕੇ, ਪਾਣੀ ਚ ਕੱਢ ਕੇ ਲਿਆਓ
ਘਰ ਤੋਂ ਆਇਆ ਬਾਈ,
ਧੋ ਲੈ, ਧੋ ਲੈ,
ਮਾੜਾ ਜਿਹਾ। ਕਰ ਇਹਨੂੰ,
ਧੋਖਾ ਤੋਂ ਆਇਆ ਏ।
ਧੋਤਾ ਤਾਂ ਹੋਇਆ ਵੈਸੇ, ਲੈ ਲਓ ਫਿਰ, ਧੋ ਲਓ ਇੱਕ ਵਾਰ ਫਿਰ ਵੀ।
ਫਿਰ ਵੀ ਪਾਣੀ ਨੂੰ ਕੱਢ ਲੈ, ਕੱਢ ਲੈਣਾ ਯਾਰ।
ਫਰਸ਼ ਫੁਰਸ਼ ਸਰਫ ਸਰਫ ਲੱਗਿਆ ਹੁੰਦਾ।
ਹਾਂ, ਉਹ ਚਲੋ ਰਸਤੇ 'ਚ ਆਏ ਆ।
ਸੰਗਤਾਂ ਖੜੀਆਂ ਕਿੱਦਾਂ ਘੂਰ ਰਹੀਆਂ।
ਇਹ ਚਲੋ ਬਹੁਤ
ਆਇਓ ਓਏ, ਉਹ ਕਿਹੜਾ ਆ ਗਿਆ? ਸੁੱਖਾ ਆ ਗਿਆ, ਸੁੱਖਾ ਆ ਗਿਆ,
ਦੋ ਘੰਟੇ ਦੀ ਮਿਹਨਤ ਬਹੁਤ ਲੱਗਦੀ ਹੈ ਬਾਈ, ਉਹ ਮਰਜ਼ੀ
ਸੁੱਖਾ ਮੁੜਿਆ ਆਇਆ ਬਾਈ।
ਮਿਹਨਤ ਬਹੁਤ ਘੰਟਾ ਲੱਗ ਗਿਆ,
ਮੇਜ਼ ਦਾ
ਬਹੁਤ ਲੱਗ
ਵੱਧ ਲੱਗ ਗਿਆ ਨਾ।
ਮੁੱਲ ਵੀ ਪੈਣਾ ਹੁਣ, ਮੇਜ਼ ਦਾ ਮੁੱਲ ਵੀ ਪੈਣਾ।
ਜੀ ਆਇਆਂ ਨੂੰ, ਜੀ ਆਇਆਂ ਨੂੰ ਜੀ, ਸਾਡੇ ਵੱਲੋਂ
ਬਣਦੀ ਹੈ ਯਾਰ। ਤਾਂ ਆਪਾਂ ਤਾਂ ਦੋ ਹਫ਼ਤੇ ਤੇ ਮੈਂ ਕਹਿੰਦਾ ਵੱਧ ਹੋ ਲਿਆ ਕੰਮ।
ਜੀ ਆਇਆਂ ਨੂੰ।
ਜੀ ਆਇਆਂ ਨੂੰ ਜੀ।
ਪਿਛਲੇ ਹਫ਼ਤੇ ਨੂੰ ਤਾਂ
ਘਰ ਦੇ ਕਹਿੰਦਾ ਮੱਥਾ ਟੇਕ ਆਈਏ ਅਸੀਂ, ਮੈਂ ਤੁਸੀਂ ਮੱਥਾ ਟੇਕੋ, ਮੈਂ ਤਾਂ ਹਾਂ, ਦੇਖ ਲਓ ਮੱਥੇ ਇਹਨਾਂ ਦੇ, ਠੇਕਾ ਲਓ।
ਤੇ ਪਿਛਲੇ ਹਫ਼ਤੇ ਨੂੰ ਕਰਿਆ ਨਹੀਂ।
ਝੂਠ ਬੋਲ ਕੇ ਗਿਆ ਤਾ ਨਾ?
ਨਾ ਨਾ ਬਾਬਾ, ਉਹ ਮੱਥਾ ਉਹ ਨਹੀਂ ਹੈਗਾ, ਪਾਠ ਨਹੀਂ ਹੈਗਾ ਪਿੰਡ ਰਖਾਇਆ।
ਹਾਂ, ਅੱਛਾ ਅੱਛਾ।
ਘਰ ਦੇ ਕਹਿੰਦਾ ਉੱਥੇ ਜਾਣਾ, ਮੈਂ ਕਿਹਾ ਚੱਲ ਫਿਰ।
ਹਾਂ, ਨਹੀਂ ਤੇ ਪਾਣੀ ਪਾ ਥੋੜਾ ਜਿਹਾ ਇਹਦੇ ਚ ਮੈਂ ਕੁੰਡੀਓ ਫੜਾ ਦਿੰਦਾ ਬਾਈ ਨੂੰ, ਫੜਾ ਆਪਣੇ ਗੈਸਟ ਨੂੰ, ਇੰਜੋਏ ਕਰਾਓ ਗੈਸਟ ਨੂੰ।
ਬਾ ਕੋਈ ਗੱਲ ਨਹੀਂ, ਕੋਈ ਨਹੀਂ ਚੁੱਕੋ।
ਲਓ ਭਾਈ, ਗੈਸਟ ਨੂੰ ਬੁਲਾਓ ਪਹਿਲਾਂ।
ਆ ਦੋ ਨੰਬਰ ਜਗਸੀਰ ਸਿੰਘ ਗੋਲਡ ਮੈਡਲਿਸਟ ਨੂੰ
ਬਾਈ ਭੋਗੇ ਲਾਉਣਾ ਤਾਂ ਸਾਰਾ ਤਾਂ ਨਹੀਂ ਪਾਉਣਾ ਸਰ।
ਨਾ ਤਾਂ ਕੋਈ ਸਾਰਾ ਪਾਉਣਾ, ਸਾਰਾ ਪਾ ਦੇ, ਮੈਂ ਥੋੜਾ ਪਾਉਣਾ।
ਨਾ ਨਾ ਬਈ, ਜਸਵੀਰ ਸਿੰਘ ਗੋਲਡ ਮੈਡਲਿਸਟ।
ਸ਼ੁਕਰੀਆ ਬਾਈ ਤੇਰਾ।
ਹੋਰ ਲੈ। ਹਾਂ, ਬਾਬਾ ਨੇ ਪੀਤਾ ਨਹੀਂ।
ਹਾਂ, ਇੱਕ ਹਾਂ, ਇਹ ਵੀ ਸਪੈਸ਼ਲ ਬਾਬਾ ਜੀ
ਲਓ ਜੀ,
ਕਿਹੜੇ?
ਭੋਗ ਲੈ ਕੇ ਫੁੱਟ ਜਾਂਦਾ। ਬਾਬਾ ਜੀ ਨੇ ਪੀਤਾ ਨਹੀਂ, ਕਹਿੰਦਾ ਕਹਿੰਦਾ ਬਾਬਾ ਜੀ ਨੇ ਪੀਤਾ ਨਹੀਂ।
ਲਓ ਜੀ,
ਇਹ ਪੂਰਾ ਭਰਿਆ ਵਾ ਇੱਧਰ।
ਭੋਗ ਲਾਉਣ ਭੇਜਿਆ ਤੇ ਕਹਿੰਦਾ ਬਾਬਾ ਜੀ ਨੇ ਪੀਤਾ ਨਹੀਂ। ਸੁਣ ਲਓ ਇਹਨਾਂ ਦੇ ਹਾਲ ਲੋਕਾਂ ਦੇ।
ਬਾਈ ਜੀ ਸੱਚ ਬੋਲਦਾ, ਇੱਕ ਨੰਬਰ ਚੀਜ਼ ਬਣੀ ਹੈ ਬਈ।
ਮਰੀ ਲਿਓ ਕਿਹੜਾ ਨਹੀਂ ਆਏ।
ਮੈਂ ਠੀਕ ਆ।
ਜਿਹੜੇ ਚਾਹੁੰਦੇ ਆ ਸਰਦਈ ਪੀਣੀ ਆ ਮੋਟਰ ਪਰ, ਕਮੈਂਟਾਂ ਜ਼ਰੂਰ ਦੱਸਿਓ। ਸੰਡੇ ਟੂ ਸੰਡੇ ਬਣਦੀ ਹੈ, ਇੱਥੇ ਆ ਜਾਓ ਸੰਡੇ ਸਾਡੇ ਕੋਲ। ਸਵੇਰੇ ਅੱਠ ਵਜੇ ਤੋਂ ਲੈ ਕੇ ਬਾਰਾਂ ਇੱਕ ਵਜੇ ਤੱਕ ਇੱਥੇ ਹੀ ਹੁੰਦੇ ਆ।
ਸ਼ੁਰੂ ਹੋ ਗਈ ਸਦਾਈ ਤਿਆਰ।
ਕਮੈਂਟ ਕਰ ਦਿਓ ਕਿਹੜੇ ਕਿਹੜੇ ਬੰਦੇ ਨੇ ਪੀਣੀ ਅਗਲੇ ਅਗਲੇ ਸੰਡੇ, ਕੋਈ ਚੱਕਰ ਨਹੀਂ।
ਪੰਜ ਚਾਰ ਤੋਂ ਲਿਆ।
ਸੌ ਦੋ ਸੌ ਬੰਦਾ ਜਿੰਨਾ ਆਊਗਾ ਬਣਾ ਲਾਂਗੇ।
ਬੜਾ ਉਹਦੇ ਵਾਲਾ ਲਿਆਵਾਂਗੇ ਜੀ ਲੈਂਟਰ ਵਾਸਤੇ
ਸ਼ਨੀਵਾਰ ਨੂੰ ਸਟਾਰਟ ਕਰਨਾ ਹੁਣ ਬੰਦ ਬਾਈ।
ਹੈਂ,
ਨੇ।
ਹਾਂ,
ਲੈਂਟਰ ਵਾਲਾ ਲਿਆਓਗੇ ਮਿਕਸਚਰ।
ਮਿਕਸਰ ਲੈਂਟਰ ਵਾਲੇ ਲਿਆਵਾਂਗੇ ਫਿਰ।
ਇੱਕੋ ਵਾਲੀ ਲਿਆਉਂਗੇ ਮਸ਼ੀਨ।
ਪੀ ਖਿੱਚ, ਤਿੰਨ ਤਿੰਨ ਗਲਾਸ ਆ ਉਹ
ਜਿਹੜੇ ਹਿਸਾਬ ਨਾਲ ਬਣੀ ਹੈ ਇਹ।
ਕਿਲੋ ਕੁ ਪਾਣੀ ਹੋਰ ਪਾ ਲੈਣਾ
ਤੇ
ਕੀ ਹੋ ਜਾਣੇ ਆ।
ਤਾਂ।
ਨਾ। ਹਾਂ ਲੈ, ਤਿੰਨ ਤਿੰਨ ਗਲਾਸ ਖਿੱਚ।
ਤਿੰਨ ਤਿੰਨ ਗਲਾਸ ਤਾਂ ਮਤਲਬ ਰੱਖੇ ਹੋਏ ਅਸੀਂ ਘੱਟੋ ਘੱਟ ਜਿਵੇਂ
ਤਿੰਨ। ਬਹੁਤ ਵਧੀਆ ਬਣੀ ਹੋਈ ਹੈ।
ਮੋਬਾਈਲ ਨਹੀਂ ਗਾ।
ਕੋਈ ਨਾ ਤਨ ਤਨ। ਬਸ ਠੀਕ ਹੈ, ਤੈਨੂੰ ਪਸੰਦ ਆ ਗਈ ਫਿਰ ਲੋਟ ਆ ਕੰਮ।
ਠੀਕ।
ਆ ਮੁੰਡਾ ਸਾਲਾ ਹੀ ਆ ਬਹੁਤ
ਆ ਵੀ
ਤੇਰੀਆਂ ਵੀ ਬਹੁਤ ਤਾਰੀਫਾਂ ਕੀਤੀਆਂ ਬੰਤ ਬਾਈ ਨੇ।
ਨਾ
ਹਾਂ,
ਲੈ ਬੰਦ ਬਾਈ।
ਬਣਦੇ ਵੀ ਬਾਈ, ਬਣਦੇ ਵੀ ਆ।
ਨਹੀਂ, ਮੁੰਡਾ ਹੈ ਨਾਈਸ ਯਾਰ। ਇਹਨੇ ਉਦੋਂ ਗੱਡੀ ਚਲਾਈ, ਮੈਂ ਉਦੋਂ ਔਖਾ ਬਹੁਤ ਸੀਗਾ।
ਬੜਾ
ਐ
ਨਿਊ ਗਲੋਬਲ,
ਹਲਾਲਾ ਸਰੀਰ,
ਸਾਲਾ ਇਹਨੇ ਸ਼ੁਰੂ ਤੋਂ ਕਰਾ ਦੇਣਾ।
ਨਿਊ ਗਲੋਬਲ ਵਾਲੇ ਨੇ।
ਬੜਾ ਹਲਾਲਾ। ਦੇਖ ਉੱਥੀ ਤੇ ਪਵਾਇਆ, ਦੇਖ ਲੈ,
ਉਹ ਵੀ ਤੇ ਦਾ
ਮੈਂ ਦੇਖ ਲੈ ਸਾਲਾ ਢੀਠ ਏ ਬਹੁਤ ਆ।
ਢੀੜੇ ਬਹੁਤ ਹੈ।
ਯਾਰ ਰਹਿੰਦਾ ਅਜੇ ਤੈਨੂੰ
ਲੈ ਵੀ
ਪਰਮੇਸ਼ਰ ਖਿੱਚ
ਆਹ ਬੰਦ ਕਰਨਾ ਨਿਊ ਗਲੋਬਲ।
ਕਰ ਦਿੰਦੇ ਆ।
ਕੌਣ ਦਾ
ਕਿਨਾਰੇ ਚੌਥਾ ਹੋ ਗਿਆ।
ਬਾਬਾ ਜੀ ਪਾਇਓ ਪਾਇਓ ਪਾਇਓ।
ਕਿਹਦੇ ਕਿਹਦੇ ਘਰ ਦੇ ਲਾਉ ਲੈ ਕੇ ਜਾਵਾਂ?
ਇਹ ਲੋ ਮਹਾਰਾਜ,
ਮੰਮੀ ਤਾਂ ਉਹ ਆਇਆ ਹੀ ਨਹੀਂ।
ਆਜੋ ਪਰਮੇਸ਼ਰ ਜੀ, ਆਪਣਾ ਆਪਣਾ ਗਲਾਸ ਪਵਾਈ ਜਾਓ ਬਸ।
ਆਈ ਜਾਓ, ਜਾਈ ਜਾਓ।
ਇਹਦੇ ਨਾਲ ਐ ਕਰਨ ਲੱਗਿਆ।
ਬਰਸਾਤ ਹੀ ਪੈਣ ਲੱਗੀ ਥੋੜੀ ਥੋੜੀ, ਮੱਛਰ ਮੀਂਹ ਪੈਂਦਾ ਹੋਇਆ।
ਡੈੱਡ ਬੋਡੀ ਆ ਗਈ? ਨਹੀਂ ਨਹੀਂ, ਆ ਰਹੀ ਹੈ ਐਂਬੂਲੈਂਸ ਚ। ਇੰਜਨ ਨੂੰ ਐਂਬੂਲੈਂਸ ਦੀ ਆਵਾਜ਼ ਆ ਗਈ। ਉਹ ਆ ਗਈ ਐਂਬੂਲੈਂਸ ਵਾਲੀ, ਕਿੱਡੀ ਲੰਬੀ ਉਮਰ ਆ ਤੇਰੀ।
ਚਲੋ ਜੀ, ਇੰਜੋਏ ਕਰੋ, ਬੈਠੋ ਉੱਤੇ, ਬੈਠੋ ਬੈਠੋ, ਮੈਂ ਬਣਾਉਣਾ
ਚਲੋ ਬਣਾਓ ਵੀ, ਚਲੋ ਚਲੋ ਚਲੋ
ਕਿੱਡੀ ਲੰਬੀ ਉਮਰ।
ਮੈਂ ਬਣਾਉਣਾ ਮੈਂ ਬਣਾਉਣਾ ਮੈਂ ਬਣਾਉਣਾ ਮੈਂ ਬਣਾਉਣਾ ਮੈਂ ਬਣਾਉਣਾ।
ਚਲ ਬਣਾ ਦੇ, ਬਣਾ ਦੇ, ਬਣਾ ਦੇ। ਚੱਲ ਭਾਈ, ਹੁਣ ਰੀਅਲ ਬਣਨ ਲੱਗੀ ਆ। ਲਓ ਜੀ, ਦੇਖੋ ਕਿਆ ਖੇਖਣ ਕਰ ਰਹੇ ਇੱਥੇ ਹੁਣ ਇਹ।
ਸਾਡਾ ਦਾ ਅਫਸੋਸ ਹੀ ਆ। ਖੜ ਜਾ, ਪਿੱਛੇ ਚੜਾ।
ਆ ਕੁਰਸੀ ਯਾਰ ਕਰੀ।
ਇਹ ਸਾਡੇ ਪਿੰਡ ਦੇ ਇਹ ਨਵੇਂ ਨਵੇਂ ਬਲੌਗਰ ਤਿਆਰ ਹੋ ਰਹੇ ਸਾਡੇ।
ਬਲੌਗਰ ਨਹੀਂ, ਟਿਕਟੌਕ
ਹਾਂ, ਰੀਲਰ ਰੀਲਰ
ਤੂੰ ਵੀ ਖੜ।
ਪਾਰਟੀ ਤੇ ਚੱਲੋ।
ਨਾ ਨਾ, ਤਿੰਨ ਜਣੇ ਬਹੁਤ ਆ।
ਰੀਲਰ ਤਿਆਰ ਹੋਏ ਨੇ। ਇੱਧਰ ਬੰਤ ਬਾਈ ਜੀ ਬਣਾਏ ਨੇ ਕੈਮਰਾਮੈਨ
ਤੈਂ ਤਾਂ ਲੱਗਿਆ
ਤੂੰ ਬਹਿ ਜਾ, ਤੂੰ ਵੀ ਤੇਰੀ
ਕੈਮਰਾਮੈਨ।
ਕੈਮਰਾਮੈਨ
ਤੂੰ ਬੈਠ ਯਾਰ, ਕਿਤੇ ਤੂੰ ਨਾ ਮੇਰਾ ਯਾਰ ਮੇਨ ਤਾਂ ਹਿੰਦੂ ਹੈ।
ਆ ਜਾ ਇੱਧਰ। ਹਾਂ,
ਹਾਂ,
ਕਹਿੰਦੇ ਤੂੰ ਡਾਇਰੈਕਟਰ ਸਾਹਿਬ ਦੱਸ ਰਹੇ, ਦੱਸ ਦੁਬਾਰੇ ਦੱਸ।
ਉਹ ਮਾਰ ਕਰ ਕਹਿੰਦਾ ਭਾਈ।
ਲਓ ਜੀ, ਇਹ ਇੱਥੋਂ ਸ਼ੁਰੂ ਹੋਣੀ ਆ।
ਹਲਾ ਆਪਣੀ ਦਾਦਾ ਮੇਰਾ।
ਸਭ ਤੇ ਫੁੱਦੂ ਐਕਟਿੰਗ ਤੈਂ ਕਰੀ ਆ ਨਾ ਬੜਾ ਹੱਦ ਹੈ ਕਰਦਾ ਹੈ
ਇਹਦੇ ਕੋਈ ਕੰਮ ਹੋ ਜਾਵੇ ਗਲੇ ਪੈ ਜਾਵੇ।
ਨਾ ਨਾ, ਤੂੰ ਦੇਖੀ ਰਿਐਕਸ਼ਨ ਦੇਖੀ ਮੇਰਾ ਇਹੀ ਬਾ ਕਮਾਲ ਦਾ ਆਇਆ ਹੋਣਾ।
ਨਾ ਰਿਐਕਸ਼ਨ ਦੇਖੀ
ਸਾਰਿਆਂ ਦੇ ਇਕੱਠਿਆਂ ਦੇ ਰਿਐਕਸ਼ਨ ਹੋਣੇ ਚਾਹੀਦੇ ਆ।
ਕਰਦਾ।
ਉਹ ਕਿਆ ਕਰਨ ਲੱਗਾ ਬਾਈ ਤੂੰ?
ਅਸੀਂ ਕਿਹਾ ਮਰ ਗਿਆ, ਕਹਿੰਦਾ ਹਾਂ।
ਤੇ ਹੋਰ ਕੀ ਕਹਿੰਦਾ? ਨਾ ਮਰਿਆ ਨਹੀਂ, ਕਹਿੰਦਾ ਨਾ ਮਰਿਆ ਨਹੀਂ ਹੈਗਾ, ਮਰ ਗਿਆ ਜਿਹੜਾ ਜਾਂ ਮਰ ਗਿਆ।
ਦੇਖ ਲੈ ਬਾਈ, ਮੈਨੂੰ ਕੱਲ ਮਿਲਿਆ ਭਲਾ ਚੰਗਾ।
ਯਾਰ ਮੈਨੂੰ ਵੀ ਉਦੋਂ ਕੱਖ ਵੱਢਦਾ ਮਿਲਿਆ ਉਹ, ਚੰਗਾ ਭਲਾ ਤਾਂ। ਚਲੋ ਬਾਕੀ ਰੱਬ ਦਾ ਭਾਣਾ ਤਾਂ ਮੰਨਣੀ ਪੈਣਾ।
ਮੰਨਣਾ ਹੀ ਪੈਣਾ।
ਕੋਈ ਨਹੀਂ, ਹੌਸਲਾ ਰੱਖ।
ਅਰੇ ਮੈਂ ਫੜ ਜਾ, ਇੱਧਰ
ਉਹ ਦੂਆ ਲੈ ਲੈ, ਲੱਕੀ ਵਾਲਾ ਲੈ ਲਾ।
ਉਹ ਰੁੱਖਾਂ ਨੂੰ ਠਾਲ ਦੇ।
ਉਹ ਮੈਂ ਇੱਧਰ ਹੁੰਨਾ, ਫੜ ਜਾ, ਲੈ ਫੜ ਲੈ ਲੈ ਇੱਥੇ ਸੀ।
ਲੱਕੀ ਵਾਲਾ ਲੈ ਲਾ। ਲੱਕੀ ਵਾਲਾ ਕਹਿ ਲੈਣਾ ਫੋਨ ਤੇ।
ਕੱਲ ਮੈਨੂੰ ਮਿਲਿਆ, ਦੁਬਾਰੇ ਆ, ਕੱਲ ਮੈਨੂੰ ਮਿਲਿਆ ਚੰਗਾ ਭਲਾ ਤਾਂ ਯਾਰ।
ਭਾਈ ਮੈਨੂੰ ਵੀ ਉਦੋਂ ਮਿਲਿਆ ਯਾਰ ਰਾਜ, ਕੱਖ ਵੱਢ ਰਿਹਾ ਸੀ।
ਹੂੰ, ਅੱਛਾ,
ਬਾਕੀ ਜੋ ਹੋਣਾ, ਚਲ ਕੋਈ ਨਹੀਂ, ਹੌਸਲਾ ਰੱਖ ਬਾਈ, ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਣਾ।
ਰੱਬ ਦਾ ਮੰਨਣਾ ਹੀ। ਚੰਗਾ ਭਲਾ ਤਾਂ ਨਾ ਮਰ ਗਿਆ। ਹੁਣ ਉਹ ਦਾਦੀ ਵਾਲੀ ਦਾਦੀ ਵਾਲੀ ਪੈਨਸ਼ਨ ਲੱਗ ਜਾਣੀ।
ਕਿਹੜੀ ਗੱਲ ਹੈ?
ਉਹ ਨਹੀਂ, ਉਹ ਸਾਇਲੈਂਟ ਅਟੈਕ।
ਸਾਨੂੰ ਵੀ ਪਤਾ ਹੀ ਲੱਗਿਆ।
ਸਾਇਲੈਂਟ। ਓਹੋ, ਸਾਲਾ ਮੁਰਗਿਆਂ ਨੂੰ ਵੀ ਬਹੁਤ ਹੁੰਦਾ। ਮਰ ਗਿਆ ਅਟੈਕ ਨਾਲ। ਬੰਦਿਆਂ ਤੇ ਜਾਨਵਰਾਂ 'ਚ ਕੋਈ ਫਰਕ ਨਹੀਂ ਦੇਖਦਾ ਅਟੈਕ ਨਾਲ।
ਸਾਲਾ ਕੁੱਤੇ ਦੀ ਮੌਤ ਮਰਿਆ।
ਦੇਖ ਲਾ,
ਮੁਰਗੇ ਦੀ ਮੌਤ।
ਸਾਲਾ ਹੈ ਵੀ ਕਿੰਨਾ ਨਹੀਂ, ਸਾਲਾ ਕਿੰਨਾ ਹਰਾਮੀ ਦਾ, ਆਖਰ ਨੂੰ ਸਾਲਾ ਜਾਨਵਰਾਂ ਦੀ ਮੌਤ ਹੀ ਮਰੇ।
ਓ ਯਾਰ ਲੈ।
ਡੈੱਡ ਬੋਡੀ ਆ ਗਈ?
ਬਾਈ ਅਜੇ ਆਉਣੀ ਹੈ,
ਆ ਰਹੀ।
ਆ ਰਹੀ ਹੈ ਕਿ ਐਂਬੂਲੈਂਸ 'ਚ?
ਐਂਬੂਲੈਂਸ ਚ ਆ ਰਹੀ ਬਾਈ ਹਜੇ।
ਐਂਬੂਲੈਂਸ ਦੀ ਆਵਾਜ਼ ਆ ਗਈ।
ਇਹਨੂੰ ਬੰਦ ਕਰ।
ਹੁਣ ਲੈ ਆ ਗਈ ਐਂਬੂਲੈਂਸ।
ਇਹ ਨਹੀਂ ਮਰਦਾ ਤੇਰਾ।
ਸਾਲੀ ਕਿੱਡੀ ਲੰਬੀ ਉਮਰ ਆ। ਤੁਸੀਂ ਕੋਲਾ ਤਾਂ ਮੇਰੇ ਵੱਲ ਦੇਖਣਾ, ਸਾਰੇ ਤੇਰੇ ਇਹਦਾ ਤੇਰਾ।
ਨਾ ਠੀਕ ਹੈ, ਠੀਕ ਹੈ।
ਆਹ ਕੰਮ ਔਖਾ ਉਹ ਕਰਦੇ ਆ।
ਇਹ ਨਾ ਇਹੀ ਇਕੱਲੇ ਇਕੱਲੇ ਐਕਸ਼ਨ ਲੈਣੇ ਆਪਾਂ ਨੇ। ਚੱਲ ਆ ਜਾ ਹੁਣ, ਆ ਜਾ।
ਆ ਐ ਬੈਠੇ ਹੋ ਨਾ ਤੁਸੀਂ ਜਾਣੇ।
ਪੂਰੇ ਪੰਜਾਬ।
ਚਲ ਕੋਈ ਨਾ ਯਾਰ, ਹੌਸਲਾ ਰੱਖ, ਰੱਬ ਦਾ ਭਾਣਾ ਤਾਂ ਮੰਨਣਾ ਹੀ ਪੈਣਾ।
ਓਹੋ ਹੋ ਬਾਈ, ਉਹ ਜਦੋਂ ਮੈਨੂੰ ਪਤਾ ਲੱਗਿਆ ਨਾ, ਮੈਂ ਤਾਂ ਨੱਠੇ ਨੱਠੇ ਇੱਧਰ ਨੂੰ ਆਇਆ। ਬਹੁਤ ਬੁਰਾ ਹੋਇਆ ਯਾਰ। ਵੈਸੇ ਹੋਇਆ ਕਿਸੇ ਦਾਦਾ ਜੀ ਨੂੰ?
ਬਾਈ ਸਾਇਲੈਂਟ ਅਟੈਕ ਆਇਆ ਸੀ।
ਓਹੋ, ਉਹ ਡੈੱਡ ਬੋਡੀ ਆ ਗਈ?
ਬਸ ਬਾਈ, ਐਂਬੂਲੈਂਸ ਵਿੱਚ ਆ ਰਹੀ ਹੈ, ਰਸਤੇ 'ਚ ਹੈ।
ਅੱਛਾ ਅੱਛਾ। ਉਹ ਲੈ, ਉਹ ਆ ਗਈ ਐਂਬੂਲੈਂਸ। ਕਿੱਡੀ ਲੰਬੀ ਉਮਰ ਆ।
ਹੁਣ ਸਾਡੇ ਬਾਈ ਰਿਐਕਸ਼ਨ ਦੇਖੋ, ਰਿਐਕਸ਼ਨ ਕਿੱਦਾਂ ਦਿੰਦੇ ਆ ਬੰਤ ਬਾਈ ਕੈਮਰਾਮੈਨ।
ਉਹ ਮੈਨੂੰ ਤਾਂ ਜਦੋਂ ਪਤਾ ਲੱਗਿਆ ਨਾ, ਮੈਂ ਜਦ ਇੱਧਰ ਨੂੰ ਨੱਠਿਆ ਆਇਆ। ਬਹੁਤ ਬੁਰਾ ਹੋਇਆ ਯਾਰ। ਅਹ, ਵੈਸੇ ਹੋਇਆ ਕਿਸੇ ਦਾਦਾ ਜੀ ਨੂੰ?
ਬਾਈ, ਸਾਇਲੈਂਟ ਅਟੈਕ ਆਇਆ ਸੀ।
ਓਹੋ। ਆਪਣਾ ਡੈੱਡ ਬੋਡੀ ਆ ਗਈ?
ਬਾਈ, ਬਸ ਰਸਤੇ 'ਚ ਆ ਰਹੀ ਹੈ ਐਂਬੂਲੈਂਸ 'ਚ।
ਅੱਛਾ ਅੱਛਾ। ਉਹ ਲੈ, ਆ ਗਈ ਐਂਬੂਲੈਂਸ। ਕਿੱਡੀ ਲੰਬੀ ਉਮਰ ਆ।
ਬਹੁਤ ਤੇਜ਼ ਮੀਂਹ ਪੈ ਰਿਹਾ ਤੇ ਰੱਬ ਨੇ ਬੜੀ ਔਖੀ ਸੁਣੀ ਆ। ਛਿੱਟੇ ਦੇ ਵਿੱਚ ਦੇਖੋ ਕਿੰਨੀ ਤੇਜ਼ ਪੈ ਰਿਹਾ ਛਿੱਟਾ। ਇੱਧਰ ਆਹ ਸਾਈਡ ਦੇਖੋ, ਇੱਥੇ ਪਤਾ ਲੱਗੂ ਉੱਪਰ ਤੇ ਕਿੰਨਾ ਤੇਜ਼ ਪਾਣੀ ਆ ਰਿਹਾ। ਆਹ ਤੁਸੀਂ ਦੇਖੋ ਉੱਪਰ ਤੇ ਕਿੰਨਾ ਤੇਜ਼ ਪਾਣੀ ਆ ਰਿਹਾ। ਪਾਣੀ ਨਿਕਲ ਜੂਗਾ। ਇੱਥੇ ਨੂੰ ਖੋਲ ਦਵਾਂ। ਹਾਂ, ਲੈ ਇਹ ਪਾਣੀ ਚੜਦਾ, ਪਾਣੀ ਬਹੁਤ ਹੋ ਗਿਆ ਹੁਣ ਇੱਥੇ। ਬੱਲਾ ਬੱਲਾ, ਫੇਰ ਦੁਬਾਰੇ ਤੇਜ਼ ਹੋ ਗਿਆ ਮੀਂਹ ਹੁਣ। ਹੋ ਹੋ ਹੋ, ਆ ਦੇਖੋ ਕਿੰਨਾ ਤੇਜ਼ ਹੋ ਗਿਆ ਦੁਬਾਰੇ ਮੀਂਹ। ਇੱਥੇ ਪੈ ਪਤਾ ਲੱਗਦਾ ਹੁਣ ਤੁਹਾਨੂੰ ਪੂਰਾ ਐਨ। ਇਹ ਬਾਈ ਚੰਗੀ ਗੱਲ ਨਹੀਂ ਹੈਗੀ, ਤੁਸੀਂ ਮੀਂਹ ਚ ਨਹਾਉਣ ਲੱਗੇ ਹੋ। ਬਾਈ ਬਰਸਾਤ ਬਹੁਤ ਪਈ ਸਾਡੇ ਵੱਲ ਹੁਣੀ ਹੁਣੀ, ਬਹੁਤ ਤੇਜ਼ ਮੀਂਹ ਪਿਆ। ਆ ਗਈ ਦੀ ਆ ਬਾਈ ਦੋ ਇਹਨੂੰ, ਇਹ ਗੱਲ ਗਲਤ ਹੈ।
ਮੇਰੀ ਆ ਕਹਿੰਦੀ ਮੈਂ ਕਹਿੰਦਾ ਭੈਣ ਕੱਢਦੀ ਤੂੰ ਇਹ।
ਚਲੋ ਫਿਰ।
ਓਏ ਨਮਤ ਕਰਦਾ ਮੜੀ ਜੀ।
ਅੱਛਾ ਆ ਦੇਖ, ਇਹ ਚੁੱਕ ਚੁੱਕ ਨਿਕਲੀ ਜਾਂਦੀ ਹੈ। ਚਲੋ ਆਹਾ ਹਾ ਬਾਈ ਬਹੁਤ ਤੇਜ਼ ਮੀਂਹ ਪਿਆ ਸਾਡੇ ਵੱਲ, ਤੁਸੀਂ ਦੇਖ ਲਿਆ ਹੁਣ।
ਅਰੇ ਉਡੀਕ ਕਰਾ ਕਰਦਾ ਲੈ।
ਥੋੜਾ ਕੱਟ ਕੱਟ ਕੇ ਪਾਏ ਤੇ ਮੈਂ ਥੋੜੇ ਥੋੜੇ ਜਿਹੇ ਸੀਨ। ਬੰਤ ਬਾਈ ਨੇ ਸ਼ਰਟ ਹੁਣ ਧੋਤੀ।
ਮੈਨੂੰ ਇਹ ਦੱਸ ਇਹਦੇ ਕੁੱਤੇ ਵਾਲੀ ਕੀ ਕਰੀ ਆ ਤੁਸੀਂ?
ਉਹ ਮੈਂ ਫੋਨ ਸਾਫ਼ ਕਰਿਆ ਤਾਂ। ਲੈ ਵੀ ਇੱਧਰ ਗੇਮ ਖੇਲਣ ਲੱਗੇ ਮੀਂਹ ਦੇ ਵਿੱਚ।
ਬੀੜੀ ਉੜ, ਕੁੱਤਾ ਉੜ,
ਤੇਜ਼ ਤੇਜ਼ ਚੱਲ ਯਾਰ, ਹੌਲੀ ਹੌਲੀ ਨਹੀਂ, ਉਹ ਤੇਜ਼ ਤੇਜ਼ ਬੋਲ।
ਚੀੜੀ ਉੜ, ਕਾਂ ਉੜ, ਮੱਝ ਉੜ, ਕੁੱਤਾ ਉੜ, ਹੋਰ ਕਿਹੜੇ ਜਾਣ?
ਕਬੂਤਰ
ਜਿਹਨੂੰ ਤੋੜਾ
ਕਾਂ ਉੜ, ਗੈਂ ਉੜ, ਮੱਝ ਉੜ, ਝੋਟਾ ਉੜ।
ਚੱਲ।
ਆ ਲੜ ਨਹੀਂ ਉੜਦੇ, ਐ ਤਾਂ ਨਾਲ ਨਹੀਂ ਉੜਦੇ। ਇਹਦਾ ਸਾਰੇ ਦੂਏ ਜਾਨਵਰਾਂ ਦਾ ਹੁੰਦਾ ਜਿਹੜਾ।
ਰੇਂਗਣੇ ਵਾਲੇ। ਚੱਲ ਕਬੂਤਰ ਉੜ, ਮੈਂ ਉੜ, ਤੋਤਾ ਉੜ, ਚਿੜੀ ਉੜ, ਮੱਝ ਉੜ।
ਇੱਧਰ ਛਤਰੀ ਲੈ ਕੇ ਆਇਆ ਬੰਦਾ। ਇੱਧਰ ਚਿੜੀ ਉਡਾਈ ਦੀ। ਇੱਧਰ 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 ਆ ਫਸਿਆ। ਨਾ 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 ਨਾ, ਇੱਧਰ ਨਾ ਪਹਿਲਾਂ ਹੋਇਆ।
ਹਾਂ, ਹੁਣ ਮੈਨੂੰ ਪਰਮੇਸ਼ਰ ਘਰਾਂ ਛੱਡਣ ਆਇਆ। ਮੈਂ ਕਿਹਾ ਭਾਈ ਚਾਹ ਪਾਣੀ ਕੁਛ, ਮੈਂ ਤੇਰੀ ਗੱਡੀ ਵੀ ਉਹਦੀ ਬੱਲੇ ਬੱਲੇ। ਪਾਣੀ ਦੇਖੋ ਪਿੰਡ ਦੇ ਵਿੱਚ ਕਿੱਦਾਂ ਉੱਪਰ ਨੂੰ ਟੱਪਣ ਲੱਗ ਗਿਆ, ਦਿਖਾਉਂਦਾ ਤੁਹਾਨੂੰ। ਆਹ ਦੇਖੋ ਕਿੱਦਾਂ ਪਾਣੀ ਟੱਪ ਰਿਹਾ। ਆਹ ਦੇਖੋ ਪਾਣੀ ਪਾਣੀ ਹੁੰਦਾ ਚਾਰੇ ਪਾਸੇ। ਗਲੀਆਂ ਦੇ ਵਿੱਚ ਪਾਣੀ ਫਿਰਦਾ ਸਾਡੇ ਪਿੰਡ ਵਿੱਚ ਵੇ। ਹੌਲੀ ਹੌਲੀ ਚੱਲ, ਹੌਲੀ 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 ਹੌਲੀ। ਮੈਂ ਤਾਂ ਕਹਿੰਦਾ ਆ ਜਾ ਪਰਮੇਸ਼ਰ, ਚਾਹ ਪਾਣੀ ਥੋੜ੍ਹੀ ਥੋੜ੍ਹੀ। ਹਾਂ ਹੂੰ ਚੱਲ ਠੀਕ ਹੈ, ਹੁਣ ਫਿਰ ਰੋਪੜ ਬੈਠਾਂਗੇ ਕਿਤੇ ਫਿਰ, ਹੈਂ।
ਨਹੀਂ ਬਾਬਾ, ਚੱਲੀਏ ਹੁਣ ਫੇਰ। ਐ ਨਹੀਂ ਹੈ, ਕੋਈ ਨਹੀਂ ਕਿੱਦਾਂ।
ਦੇਖਦੇ ਸ਼ਾਮ ਤੱਕ ਮਾਰਦਾ ਗੇੜਾ ਫਿਰ ਜੇ ਲੱਗਿਆ।
ਓਕੇ, ਕੋਈ ਨਹੀਂ, ਕੋਈ ਓਕੇ ਜੀ, ਕੋਈ ਚੱਕਰ ਹੀ ਨਹੀਂ।
ਠੀਕ ਹੈ, ਓਕੇ, ਸ਼ੁਕਰੀਆ ਪਰਮੇਸ਼ਰ, ਬਹੁਤ ਬਹੁਤ ਧੰਨਵਾਦ। ਹੂੰ ਠੀਕ ਹੈ, ਓਕੇ।
ਠੀਕ ਹੈ।
ਲੈ ਵੀ ਹੁਣ ਆਪਣਾ ਸਾਡੇ ਵੱਲ ਚੱਲਦੇ ਆ ਇੱਧਰ, ਪਾਣੀ ਪਾਣੀ ਕਰਤਾ ਛਤਰੀ ਲੈ ਕੇ। ਹੁਣ ਤੁਹਾਨੂੰ ਪਿੰਡ ਦੀ ਗਲੀ 'ਚ ਪਾਣੀ ਦਿਖਾਉਂਦੇ। ਉਹ ਬੋਲੋ ਬੋਲੋ ਬੋਲਾ ਕਿੰਨਾ ਘੁੰਮਦਾ, ਇੱਥੇ ਦਿਖਾ ਦਿੰਦਾ ਮੈਂ। ਆਹ ਦੇਖੋ ਕਿੰਨਾ ਪਾਣੀ ਜਾ ਰਿਹਾ ਭਰ ਕੇ, ਪਿੰਡ ਸਾਰੇ ਪਿੰਡ ਦਾ ਪਾਣੀ ਆਇਆ। ਫਿਰ ਇੱਥੇ ਹੋਰ ਫਿਰ ਆਪਣਾ ਇੱਥੇ ਮਕਾਨ ਪਾ ਲੈਣਾ। ਹਾਂ ਚੱਲ, ਉਹ ਡੈਡੀ ਨਿਕਲਣ ਲੱਗਿਆ ਉੱਧਰ, ਡੈਡੀ ਗਿਆ। ਡੈਡੀ ਦਿਖਾਉਂਦਾ ਭੱਜ ਕੇ ਮੈਂ, ਪਾਣੀ ਦਾ ਪਤਾ ਲੱਗ ਜੂ ਕਿੰਨਾ ਕਿੰਨਾ। ਉਹ ਦੇਖੋ,
ਭਰ ਗਈ ਤਾਂ ਕਿੰਨੇ ਟੱਪਣ ਨੂੰ ਤਿਆਰ ਹੈ।
ਹਾਂ ਆਪਣੇ ਫਿਰ ਵੀ ਹਾਲੇ ਫੁੱਟ ਕੁ ਦਾ ਫਰਕ ਹੈਗਾ ਪਾਣੀ ਗਲੀ ਨਾਲੋਂ।
ਨਹੀਂ, ਆ ਆ ਉੱਚਾ ਹੈ, ਉਹ ਆਪਣੀ ਨੀਵੀਂ ਹੈ।
ਹੂੰ
ਆ ਇਹਨਾਂ ਨੇ ਡੇਲੀ ਉੱਚੀ ਬਣਾਈ ਵੇ।
ਹਾਂ ਅੱਛਾ,
ਇੱਕ ਡੈਡੀ ਨੂੰ ਹੋ ਗਿਆ ਨੀ।
ਉਹ ਲੈ ਪਾਣੀ ਪਾਣੀ ਫਿਰਦਾ। ਇਹ ਸੀ ਸਾਡਾ ਪਿੰਡ ਦਾ ਪਾਣੀ, ਪੂਰਾ ਭਰ ਕੇ ਪੈ ਗਿਆ ਭਾਈ, ਮਜ਼ਾ ਆ ਗਿਆ। ਸਾਰਿਆਂ ਵਾਸਤੇ ਵਧੀਆ, ਕੀ ਕਹਿੰਦੇ ਹੁੰਦੇ ਆ, ਬੂਟਿਆਂ ਵਾਸਤੇ, ਸਾਰੇ ਚੀਜ਼ਾਂ ਵਾਸਤੇ ਵਧੀਆ ਹੋਇਆ। ਇੰਨੇ ਦਿਨਾਂ ਬਾਅਦ ਇੰਨਾ ਲਗਾਤਾਰ ਮੀਂਹ ਪਿਆ, ਵਧੀਆ ਹੋ ਗਿਆ, ਬਹੁਤ ਵਧੀਆ। ਹੁਣ ਮੈਂ ਕੱਪੜੇ ਬਦਲਣਾ, ਠੰਡ ਚੜ੍ਹ ਰਹੀ ਹੈ, ਕਿਤੇ ਬਿਮਾਰ ਨਾ ਹੋ ਜਾਵਾਂ। ਹੁਣ ਆਪਾਂ ਕੱਪੜੇ ਬਦਲੀ ਕਰੀਏ। ਥੋੜ੍ਹੀ ਰੈਸਟ ਵੀ ਕਰ ਲਈ ਤੇ ਕੱਪੜੇ ਵੀ ਵਰਦੀ ਕਰ ਲਈ ਚੇਂਜ। ਤੇ ਹੁਣ ਬਰਸਾਤ ਗਈ ਆ ਹਟ, ਤੇ ਦੇਖੀਏ ਜਾ ਕੇ। ਲਾਡੀ ਭਾਈ ਦਾ ਫੋਨ ਆਇਆ, ਕਹਿੰਦਾ ਬਹੁਤ ਨਦੀਆਂ ਚੜ੍ਹ ਚੜ੍ਹ ਕੇ ਆ ਗਈਆਂ। ਮੈਂ ਕਿਹਾ ਸਾਡੇ ਕਣੀ ਨਹੀਂ ਹਾਲੇ ਇੰਨਾ ਮੀਂਹ ਨਹੀਂ ਪਿਆ ਹੈਗਾ। ਉਹ ਕਈ ਵਾਰ ਨਿਊਜ਼ ਵਾਲੇ ਜਿਹੜੇ ਖਬਰਾਂ ਵਾਲੇ, ਉਹ ਪੁਰਾਣੀ ਵੀਡੀਓ ਦਿਖਾਈ ਜਾਂਦੇ ਲਾ ਲਾ ਕੇ, ਮੀਂਹ ਆ ਗਿਆ ਜੀ, ਫਲਾਣਾ ਆ ਗਿਆ ਜੀ, ਧਮਕਾਣਾ ਜੀ। ਕੁਆਲਿਟੀ ਬੜੀ ਵਧੀਆ ਆਈ ਵੀਡੀਓ ਦੀ, ਮੈਂ ਕਿਹਾ ਚੱਕਰ ਹੈ। ਫੈਕਟਰ ਮੇਰਾ ਨੀਲਾ ਨੀਲਾ ਜਿਹਾ ਦੇਖਣ ਵਧੀਆ, ਚਿਹਰਾ ਵਧੀਆ ਲੱਗ ਰਿਹਾ ਦੇਖਣ ਨੂੰ। ਚਲੋ ਮੌਸਮ ਹੋ ਗਿਆ ਸਾਫ ਹੈ ਨਾ। ਮੈਂ ਆ ਗਿਆ ਸੀ ਪਰਮੇਸ਼ਰ ਨਾਲ ਤੇ ਬੰਤ ਬਾਈ ਲਿਆਇਆ ਸੀ ਮੇਰਾ ਬੋਲਟ, ਤੇ ਹੁਣ ਮੈਂ ਲੈ ਜਾਵਾਂ ਇਹਨੂੰ।
ਮੈਂ ਤੇ ਤੈਨੂੰ ਤਾਂ ਨਦੀ ਦੇਖਣ ਆਏ ਤੇ ਨਦੀ ਤਾਂ ਆਈਓ ਨਹੀਂ ਹੈਗੀ।
ਨਦੀ ਇਹ ਲੇਟ ਆਉਂਦੀ ਥੋੜੀ।
ਹਾਂ,
ਪਿੱਛੇ ਆ ਰਿਹਾ ਪਾਣੀ।
ਇਹ ਤਾਂ ਮੀਂਹ ਹੋਇਆ, ਇਹਦਾ ਮਤਲਬ ਮੀਂਹ ਪਿਆ ਨਹੀਂ ਫਿਰ।
ਆ ਰਿਹਾ। ਇਹ ਤਾਂ ਮੀਂਹ ਬਸ ਉਹੀ ਪਿਆ, ਧਰਤੀ ਉਹ ਗਿੱਲੀ ਹੋਈ ਆ।
ਇਹਦਾ ਮਤਲਬ ਫਿਰ ਆਪਣੀ ਸਾਡੇ ਮੀਂਹ ਪਿਆ, ਕਿਤੇ ਨਹੀਂ ਹੋਰ ਪਾਸੇ ਨਹੀਂ ਪਿਆ ਹੈਗਾ ਇਹ।
ਹੂੰ, ਗੋਬਿੰਦਗੜ੍ਹ ਤਾਂ ਟੂਰਨਾਮੈਂਟ ਚੱਲਦਾ।
ਹਾਂ,
ਹੂੰ, ਲਾਈਵ ਦੇਖ ਲਗਾਇਆ ਤੈਨੂੰ।
ਰੋਡ ਤਾਂ ਆਪਣੇ ਪਿਆ ਇੱਥੇ, ਫਿਰ ਨਹੀਂ ਹੈ ਕਿਤੇ। ਫਿਰ ਤਾਂ ਸਾਉਣ ਦੀ ਝੜੀ ਓ ਲੱਗੀ ਆਪਣੇ, ਬਾਕੀ ਹੋਰ ਪਾਸੇ ਨਹੀਂ ਹੈ।